ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ। ਸੋ ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ, ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੋਗੇ। ਬਾਹਰ ਧੁੱਪ ਹੈਗੀ ਵੀ ਹੈ ਤੇ ਨਹੀਂ ਵੀ ਹੈਗੀ, ਤੇ ਗਰਮੀ ਕਹਿੰਦੀ ਆ ਕਿ ਮੈਂ ਹੀ ਮੈਂ ਆ। ਉਧਰੋਂ ਸਾਡੀ ਲਾਈਟ ਬੰਦ ਹੋ ਗਈ ਆ।
ਅਸੀਂ ਭੁੱਜਣ ਡਏ।
ਹਾਂ, ਹੈਲੋ ਜੀ, ਹੈਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਲੇ ਹਾਂ ਅੱਜ।
ਅਜੇ ਅਸੀਂ ਚੱਲੇ ਆ, ਅਸੀਂ ਚੱਲੇ ਆ ਕਿਤੇ।
ਅੱਜ ਅਸੀਂ ਚੱਲੇ ਹਾਂ, ਦੱਸਾਂਗੇ ਤੁਹਾਨੂੰ ਰਸਤੇ 'ਚ।
ਅੱਜ ਅਸੀਂ ਕਿਤੇ, ਅੱਜ ਤੁਹਾਨੂੰ ਵੀ ਨਾਲ ਲੈ ਕੇ ਜਾਵਾਂਗੇ। ਜਿਵੇਂ ਕਿ ਵੈਸੇ ਡੇਲੀ ਵਲੌਗ ਸਾਡਾ ਹੁੰਦਾ ਨਹੀਂ ਪਿਆ, ਇਸ ਤਰ੍ਹਾਂ ਹੀ ਕਦੀ ਜਦੋਂ ਕਿਤੇ ਯਾਦ ਆ ਗਿਆ ਤੇ ਕਰ ਲਈਦਾ, ਤੇ ਨਹੀਂ ਤੇ ਰਹਿ ਹੀ ਜਾਂਦਾ। ਤੇ ਸਾਡਾ ਘਰ ਦੀ ਬੁਰੀ ਹਾਲਤ ਆ, ਕਿਉਂਕਿ ਹਜੇ ਅਸੀਂ ਸਵੇਰੇ ਸਵੇਰੇ ਸਾਢੇ ਸੱਤ ਹੋਏ ਆ ਤੇ ਅਸੀਂ ਨਿਕਲ ਜਾਣਾ, ਤੇ ਸਫਾਈ ਸਾਡੀ ਫੇਰ ਨਹੀਂ ਹੋਣੀ। ਤੇ ਐਦਾਂ ਹੀ ਅਸੀਂ ਚੱਲੇ ਆ ਤੇ ਲਾਈਟ ਲਈ ਸੱਦਿਆ, ਲਾਈਟ ਵਾਲਿਆਂ ਦੀ ਵੇਟ ਕਰਨ ਲਈ ਭਾਜੀ ਦੀ ਵੀ ਆਉਣ ਤੇ ਲਾਈਟ ਠੀਕ ਕਰ ਦੇਣ, ਤੇ ਫੇਰ ਅਸੀਂ ਨਿਕਲਦੇ ਆ। ਵਰੁਣ ਦੀ ਸਾਵਲ ਦੀ ਤਿਆਰੀ ਨਹੀਂ ਹੋਣੀ ਅਜੇ। ਚਲੋ ਜੀ।
ਵਰੁਣ ਚਲੇ ਗਏ ਨਾ?
ਹਾਂਜੀ, ਵਰੁਣ ਚਲੇ ਗਿਆ। ਵਰੁਣ ਵਿਚਾਰੇ ਦੇ ਪੇਪਰ ਹੋਣਦੇ, ਉਹ ਕਿਤੇ ਨਹੀਂ ਜਾ ਰਿਹਾ ਸਾਡੇ ਨਾਲ, ਅਸੀਂ ਜਾ ਰਹੇ ਹਾਂ। ਪਰ ਗਰਮੀ ਆ ਤੇ ਗਰਮੀ ਦੇ ਕਰਕੇ ਜਾਣ ਨੂੰ ਦਿਲ ਵੀ ਨਹੀਂ ਕਰਦਾ ਕਿਤੇ। ਆਹਾ ਹਾ, ਮੈਂ ਕਰਨੀ ਆ।
ਹਾਂਜੀ।
ਚੱਲ ਪੈ ਜਾ। ਬੂਆ ਭਤੀਜੀ ਜਾ ਰਹੀ ਆ ਅੱਜ। ਬਿਜ਼ੀ ਹੋ ਗਏ। ਰਾਵ ਨਹੀਂ ਦਿਸਦੀ, ਕਿੱਥੇ ਗਈ ਰਾਵ? ਰਾਵਨੀਤ ਕੌਰ ਜੀ ਕੀ ਕਰਦੇ ਜੇ?
ਜਨਾਬ ਆਪਣੀ ਮਸਤ ਹੋਈ ਆ, ਉਹਨੂੰ ਨਹੀਂ ਸੁਣਦਾ ਕੁਝ।
ਕੰਨਾਂ ਦੇ ਵਿੱਚ ਲਾਈਆਂ ਟੂਟੀਆਂ ਤੇ ਬਸ ਲੱਗੀ ਆ ਆਪਣੇ ਕੰਮ।
ਮੈਂ ਕੀ ਕਰਦੇ ਪਏ ਜੇ?
ਕੀ ਕਰਨ ਡਏ ਆ? ਪੂਜੀ ਪੁੱਛਣ ਡਏ ਆ, ਫੋਨ ਤੇ ਲੱਗੇ ਆ।
ਮੈਨੂੰ ਅਜੇ ਵੀ ਨਹੀਂ ਦਿਸੀ।
ਦਿਖਾ ਸਿੱਧੀ ਹੋ, ਸ਼ਕਲ ਦਿਖਾ।
ਸਿੱਧੀ ਹੋ, ਇਧਰੋਂ।
ਅੱਛਾ, ਲੰਮੇ ਪੈ ਗਈ ਆ। ਕਰੋ ਰੈਸਟ। ਅਸੀਂ ਪਹੁੰਚ ਗਏ ਆ। ਮੈਂ ਵੀ ਹਮੇਸ਼ਾ ਮੁਕੇਰੀਆਂ ਕਹਿੰਦੀ, ਦਸੂਹਾ ਵੀ ਨਿਕਲ ਗਿਆ। ਹੁਣ ਅਸੀਂ ਕਿੱਥੇ ਆ? ਕਿੱਥੇ ਪਹੁੰਚ ਗਏ ਭਾਈ?
ਗੜਦੀਵਾਲ ਆ ਚਲੇ।
ਗੜਦੀਵਾਲ ਪਹੁੰਚ ਚੱਲੇ ਆ ਤੇ ਅਸੀਂ ਅੱਜ ਚੱਲੇ ਆ ਜੀ ਸ਼੍ਰੀ ਅਨੰਦਪੁਰ ਸਾਹਿਬ। ਸਾਰੀ ਸੰਗਤ, ਇੱਕ ਗੱਡੀ ਸਾਡੀ ਪਿੱਛੇ ਆ ਜਿਹੜੀ ਹਮੇਸ਼ਾ ਸਾਡੇ ਨਾਲ ਹੁੰਦੀ ਆ।
ਬਾਈ ਗਏ ਬ੍ਰੈਡ ਖਾਣ ਦੇ।
ਲਓ ਜੀ, ਇਹ ਤੇ ਬੜੀ ਮਸਤੀ ਮਾਰਨ ਡੇ ਆ।
ਬ੍ਰੈਡ ਬ੍ਰੈਡ ਖਾਣ ਦੇ ਵਿਚਾਰੇ ਆਏ ਹੋਏ।
ਹਾਏ ਹਾਏ, ਬ੍ਰੈਡ ਖਾਣ ਡੇ ਦੌੜੇ ਫਿਰਨ ਡੇ। ਕਹਿੰਦਾ ਮੈਂ ਸਾਹ ਤੂੰ ਕਿੰਨਾਂ ਨੂੰ ਵੇਖਦਾ ਸਾਨੂੰ? ਆਂਦਾ ਮੈਂ ਰੋਜ਼ ਵੇਖਦਾ।
ਵੀਰ ਜੀ ਰਾਜੀ ਜੀ ਇੱਕੋ ਹੀ ਆ ਸਾਰੇ।
ਅੱਛਾ ਠੀਕ ਆ, ਬੜਾ ਚਲਾਕ ਆ ਤੂੰ। ਸਾਹਿਬ ਇੱਧਰ ਵੀ ਬੈਠੇ ਕਿੰਨੇ ਸਾਰੇ।
ਲਓ ਜੀ, ਪਹੁੰਚ ਗਏ ਅਸੀਂ ਸ਼੍ਰੀ ਅਨੰਦਪੁਰ ਸਾਹਿਬ। ਸਾਢੇ ਤਿੰਨ ਘੰਟੇ ਲੱਗ ਗਏ ਹਨਾ, ਨੌਂ ਵਜੇ ਚੱਲੇ।
ਹਾਂ ਆ ਤੇ ਨਾ ਰਾਹ ਸਿੰਗਲ ਹੀ, ਇੱਕ ਦਾ ਇਹਦਾ ਰਸ਼ ਵੀ ਹੈਗਾ।
ਹਾਂਜੀ ਹਾਂਜੀ।
ਆਪਾਂ ਭਾਜੀ ਉਹ ਗੁਰਦੁਆਰੇ ਦੇ ਉਧਰਲੇ ਪਾਸੇ ਵੀ ਗੱਡੀ ਚੱਲ ਜਾਂਦੀ ਨਾ?
ਆ ਇੱਥੋਂ ਚੱਲਦੇ ਆ,
ਨਹੀਂ,
ਕਿੱਧਰ? ਅੱਛਾ, ਠੀਕ ਹੈ।
ਹੋਰ ਕਿੱਥੋਂ ਜਾਣਾ ਜੇ? ਇੱਥੇ ਪਾਰਕਿੰਗ ਆ ਦੋਨਾਂ ਸਾਈਡ।
ਰਾਹ ਪਾ ਕੇ ਨਾਲ ਹੀ ਹੋਣੀ ਸੀ ਫਿਰ ਲਾ ਦੇਣੀ ਹੈ ਤੇ ਬਾਕੀ ਯਾਰ
ਹਾਂਜੀ ਹਾਂਜੀ।
ਪਰ ਇਹ ਤਾਂ ਲੈ ਕੇ ਗਏ ਹੋਣੇ ਅੱਗੇ।
ਹੁਣ
ਕਿੱਥੇ ਲੈ ਜਾਣੀ ਦਲਜੀਤ ਦੀ, ਗੁਰਜੀਤ ਦੀ ਇੱਥੇ?
ਆ ਫੇਰ ਉਹਨਾਂ ਨੇ ਖਲੋਣ ਦੀ ਨਹੀਂ ਪੁੱਛਣਾ, ਫੇਰ ਉਹਨਾਂ ਨੇ ਬੱਸ ਲੈ ਜਾਓ।
ਹਾਂਜੀ, ਖਲੋਣ ਨਹੀਂ ਦਿੰਦੇ। ਹਾਂਜੀ, ਸੰਗਤਾਂ ਵਾਪਸ ਹੀ। ਆਓ ਜੀ। ਹਾਂਜੀ, ਕੀ ਹੋ ਗਿਆ?
ਕੁਛ ਨਹੀਂ।
ਕੁਛ ਤੇ ਹੋਇਆ। ਦਾਦੀ ਪੋਤਾ ਆ ਰਹੇ ਨੇ, ਪੋਤਾ ਦਾਦੀ ਦੀ ਹੈਲਪ ਕਰ ਰਿਹਾ ਔਰ ਕਰਨੀ ਵੀ ਚਾਹੀਦੀ ਆ। ਵੈਰੀ ਗੁੱਡ, ਵੈਰੀ ਗੁੱਡ ਬੱਚੇ, ਏਦਾਂ ਹੀ ਹੈਲਪ ਕਰਦੇ ਰਹੋ। ਮਹਾਰਾਜ ਤੁਹਾਨੂੰ ਸੁਮੱਤ ਬਖਸ਼ੇ। ਬਜ਼ੁਰਗਾਂ ਦਾ ਇੰਨਾ ਕੀ ਕਰ ਲੋ ਤੇ ਇੰਨੇ 'ਚ ਹੀ ਉਹਨਾਂ ਨੂੰ ਖੁਸ਼ੀ ਮਿਲ ਜਾਂਦੀ ਹੈ। ਲੈ ਲੈ ਕਣ ਹਾਰ ਦਿਆਲਾ ਨਾ ਕਰਕੇ ਗੋ ਕਰਕੇ ਦੀ ਆਸਾ। ਚਲੀਏ।
ਨਹੀਂ, ਟਰੈਵਲ ਡੰਪ ਤੇ ਟਰੈਵਲ ਡੰਪ ਤੇ video.
ਸੱਜਣ ਸਹਿਣ ਬਿਗ ਤੁਮਰੇ ਥਾਰੇ ਹਾਰ ਦਿਆ ਨਾਨਕ ਕਰਕੇ ਗੋਲੇ।
ਸਭ ਦਾ ਸੰਤ
ਚਲਿਏ।
ਲਓ ਜੀ, ਅਸੀਂ ਪਹੁੰਚ ਗਏ ਵੀਰਾ ਖਾਲਸਾ। ਓ ਗਰਮੀ। ਲਓ ਜੀ, ਹਾਈ ਗਰਮੀ। ਅਸੀਂ ਹੋ ਜਾਣਾ ਉੱਪਰ। ਮੈਂ ਤਾਂ ਵੈਸੇ ਕਾਫੀ ਵਾਰ ਗਈ, ਕਾਫੀ ਵਾਰ ਗਈ ਹੋਈ ਆ, ਪਰ ਅੱਜ ਫੇਰ ਦੁਬਾਰਾ ਚੱਲੇ ਆ। ਓਹ, ਸਾਹ ਸਹੀ ਹੋ ਗਏ ਆ ਪੌੜੀਆਂ ਚੜ੍ਹਦੇ ਹੀ। ਹਾਂ ਹਾਂ, ਸਾਹ ਸਹੀ। ਹਾਂ, ਕਿੰਨਾ ਵਧੀਆ ਵਿਊ। ਹਾਂ ਰਾਮ, ਇੱਥੇ ਫੋਟੋ ਲੈਣੀ ਚਾਹੀਦੀ, ਕਿੰਨੀ ਸੋਹਣੀ ਆ।
ਚਲੋ ਲਈਏ ਸਾਰੇ ਜਣੇ।
ਆ ਜਾਓ। ਲਓ ਜੀ, ਡਰਾਈਵ ਥਰੂ ਅਸੀਂ ਲੈਣ ਲੱਗੇ ਆ ਬੱਚਿਆਂ ਵਾਸਤੇ ਖਾਣ ਪੀਣ।
ਨਹੀਂ ਨਹੀਂ, ਅਸੀਂ
ਤੇ ਨਹੀਂ ਤੇ ਜੇ ਇਹਨਾਂ ਨੂੰ ਉਤਾਰ ਦਿੰਦੇ ਤੇ ਇਹਨਾਂ ਨੇ ਕਿੰਨਾ ਹੀ ਟਾਈਮ ਲਾ ਦੇਣਾ ਸੀ।
ਪੁੱਛ ਸਕਦੇ ਆ।
ਇਸ ਕਰਕੇ ਬੰਨ ਕੇ ਰੱਖੇ ਵਿੱਚ ਹੀ।
ਸਕੂਲ ਦੇ ਵਿੱਚ ਤਾਂ ਹੁੰਦਾ ਨੇ ਸਾਂਭੀ ਹੈ।
ਉਹ ਮੈਂ ਉਹ ਮਾਈਨਕ੍ਰਾਫਟ।
ਤੇ ਇਹਨਾਂ ਨੂੰ ਤੇ ਮੈਂ ਸਬਕ ਸਿਖਾਉਂਗੀ ਸਭ।
ਰੁਕ ਜਾ, ਮੈਂ ਸਲੀਕ ਪਾਉਂਦੇ ਦੀ ਪਹਿਲਾਂ।